ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ ਵਿਦੇਸ਼ ਵਿੱਚ ਵਸਦੀਆਂ ਸੰਗਤਾਂ, ਸਾਡੇ ਨਾਲ ਸੰਗਠਨ ਦੇ ਵਿੱਚ ਜੁੜੀਆਂ ਸਾਰੀਆਂ ਸੰਗਤਾਂ ਨੂੰ ਦੁਬਾਰਾ ਫੇਰ ਨਿਮਰਤਾ ਸਹਿਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਤੂਰ, ਬਲਾਕ ਮਮਦੋਟ, ਤਹਿਸੀਲ ਮਮਦੋਟ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਪਹੁੰਚੇ ਹਾਂ, ਜਿਹਦੇ ਵਿੱਚ ਸਾਨੂੰ ਸਾਡੇ ਵੀਰਾਂ ਨੇ ਜਾਂ ਸਾਡੇ ਸੰਗਠਨ ਦੇ ਮੈਂਬਰਾਂ ਨੇ ਦੱਸਿਆ ਸੀ ਕਿ ਸਾਡੇ ਪਿੰਡ ਦੇ ਵਿੱਚ ਬਹੁਤ ਮੁਸ਼ਕਲ ਏ। ਮੁਸ਼ਕਲ ਇਸ ਗੱਲ ਦੀ ਏ ਕਿ ਇੱਥੇ ਤਿੰਨ ਚਾਰ ਮੁਸ਼ਕਲਾਂ ਇਕੱਲੇ ਪਿੰਡ ਤੂਰ ਦੀਆਂ ਨਹੀਂ ਆ, ਇੱਥੇ ਤਕਰੀਬਨ ਇਲਾਕੇ ਦੇ ਵਿੱਚ, ਪਤਾ ਨਹੀਂ ਮਮਦੋਟ ਬਲਾਕ ਨੂੰ ਕੋਈ ਬੁਖਾਰ ਬਖੂਰ ਹੋਇਆ ਏ ਜਾਂ ਸਾਡੇ ਕੋਈ ਇੱਥੋਂ ਦੇ ਲੀਡਰ ਨੇ ਜਿਹੜੇ, ਉਹਨਾਂ ਦਾ ਕੋਈ ਇਹੋ ਜਿਹਾ ਸਿਸਟਮ ਹੈ। ਚਲੋ, ਉਸ ਗੱਲ ਵੱਲ ਨਾ ਜਾਈਏ। ਅਸੀਂ ਇੱਥੇ ਪਹੁੰਚੇ ਆ। ਇੱਥੇ ਇੱਕ ਘਰ ਪਿੱਛੇ ਆ ਜਿਹੜਾ ਵਿਚਾਰਾ ਪੰਚਾਇਤ ਘਰ ਦੇ ਵਿੱਚ ਬੈਠਾ ਹੈ। ਇੱਕ ਘਰ ਆ ਇਹ ਜਿਹਦੇ ਦੋਵੇਂ ਜੀ, ਜਿਨ੍ਹਾਂ ਦਾ ਰਹਿਣ ਬਸੇਰਾ ਹੈ, ਉਹ ਦੋਵੇਂ ਹੀ ਅਪਾਹਜ, ਨਾ ਕੰਮ ਕਰਨ ਜੋਗੇ, ਨਾ ਉਹ ਵਿਚਾਰੇ ਗੱਲਬਾਤ ਕਰਨ ਜੋਗੇ, ਜਿਹੜੇ ਇੱਕ ਸਰਕਾਰ ਤੇ ਨਿਰਭਰ ਹੋਣੇ ਚਾਹੀਦੇ ਸਨ, ਜਿਨ੍ਹਾਂ ਨੂੰ ਸਰਕਾਰ ਨੂੰ ਸਾਂਭਣਾ ਚਾਹੀਦਾ ਸੀ। ਪਰ ਉਹਨਾਂ ਦੇ ਹਾਲਾਤ ਪਹਿਲਾਂ ਮੈਂ ਤੁਹਾਨੂੰ ਵਿਖਾਵਾਂ ਕਿ ਹਾਲਾਤ ਕੀ ਨੇ। ਆਹ ਬੀਬੀ ਜੀ ਖੜੇ ਆ ਜਿਹੜੇ ਤੇ ਆਹ ਵੀਰ ਜੀ ਖੜੇ ਆ। ਆਹ ਇਹਨਾਂ ਦਾ ਕਮਰਾ ਹੈ। ਅੰਦਰ ਹੋ ਕੇ ਕੈਮਰਾਮੈਨ ਨੂੰ ਕਹਾਂਗਾ, ਅੰਦਰ ਹੋ ਕੇ ਥੋੜਾ ਜਿਹਾ ਕੈਮਰਾ ਮਾਰਿਓ ਤੇ ਵਿਖਾਇਓ, ਫੇਰ ਗੱਲਬਾਤ ਕਰਦੇ ਆਂ। ਜੋ ਹਾਲਾਤ ਨੇ, ਆਹ ਵੇਖੋ। ਸਾਡੀਆਂ ਸਰਕਾਰਾਂ ਜਿਹੜੀਆਂ ਨੇ, ਉਹਨਾਂ ਦੇ ਕਿੱਡੇ ਕੰਨ ਖੁੱਲ੍ਹੇ ਨੇ, ਕਿੱਡੇ ਉਹਨਾਂ ਦੇ ਸਰਕਾਰ ਦੇ ਮੁਲਾਜ਼ਮ ਜਿਹੜੇ ਨੇ, ਉਹ ਕਿੱਡੇ ਹੁਸ਼ਿਆਰ ਨੇ ਤੇ ਜਨਤਾ ਦੀ ਬਾਂਹ ਫੜਨ ਵਾਲੇ ਨੇ। ਜਿਹੜੇ ਮੈਂ ਆਪਦੇ ਸੰਭਾਲ ਦੇ ਵਿੱਚ ਇੰਨਾ ਵੇਖਿਆ ਸੀ ਕਿ ਕੁਛ ਐਮਐਲਏ ਸਰਕਾਰਾਂ ਹੀ ਬਣਦੀਆਂ ਹੁੰਦੀਆਂ ਸਨ, ਪਰ ਇੱਥੇ ਸਰਕਾਰ ਜਿਹੜੀ ਬਣੀ, ਉਹ 92 ਐਮਐਲਏ ਜਿਤਾ ਕੇ ਲੋਕਾਂ ਨੇ ਬਣਾਈ। ਜਿਹੜੇ ਇੱਥੋਂ ਦੇ, ਮੈਨੂੰ ਸ਼ੱਕ ਹੈ, ਸਰਾਰੀ ਸਾਹਿਬ ਨੇ ਐਮਐਲਏ। ਹਾਂ, ਫੌਜਾ ਸਿੰਘ ਸਰਾਰੀ ਜਿਹੜੇ ਨੇ, ਜਿਹੜੇ ਪੰਜਾਬ ਪੁਲਿਸ ਦੇ ਵਿੱਚੋਂ ਰਿਟਾਇਰ ਹੋਏ ਸਨ, ਉਹਨਾਂ ਨੂੰ ਲੋਕਾਂ ਨੇ ਐਕਸੈਪਟ ਕੀਤਾ, ਉਹਨਾਂ ਨੂੰ ਜਿਤਾਇਆ। ਪਰ ਉੱਥੇ ਆਹ ਹਾਲਾਤ ਵੇਖ ਲਓ। ਬਾਕੀ ਇੱਥੋਂ ਦੇ ਵੀਰ ਜੀ ਖੜੇ ਨੇ, ਆਹ ਸਾਰੀ ਸੰਗਤ ਖੜੀ ਹੈ। ਜਿਹੜੇ ਪੀੜਤ ਨੇ, ਉਹ ਇੰਨਾ ਕੁਝ ਬੋਲ ਨਹੀਂ ਸਕਦੇ। ਜਿਨ੍ਹਾਂ ਨੂੰ ਅਸੀਂ ਆਖੀਏ, ਜਿੰਨੇ ਕੁ ਉਹ ਲਫ਼ਜ਼ ਬੋਲ ਸਕਦੇ ਨੇ, ਓਨੇ ਕੁ ਤੁਹਾਡੀ ਗੱਲ ਕਰਾਉਣੇ ਆ। ਬੀਬਾ ਜੀ, ਕੀ ਗੱਲ ਹੋਈ ਹੈ? ਕਦੋਂ ਦਾ ਕਮਰਾ ਢੱਠਾ ਹੈ?
ਕਿੰਨੇ ਸਾਲ ਹੋ ਗਏ?
ਉਧਰ ਨੂੰ ਵੇਖ ਕੇ ਬੋਲੋ। ਕਿੰਨੇ ਕੁ, 2 ਸਾਲ ਜਾਂ 3 ਸਾਲ ਹੋ ਗਏ ਆ? 2-3 ਸਾਲ। ਕਿਵੇਂ ਗੁਜ਼ਾਰਾ ਕਰ ਰਹੇ ਹੋ ਹੁਣ? ਸਮਾਨ ਜਿਹੜਾ ਕੋਈ ਤੁਹਾਡਾ ਲੀੜਾ ਕੱਪੜਾ, ਉਹ ਕਿੱਥੇ ਰੱਖਿਆ ਹੈ?
ਜੀ, ਕਿਸੇ ਦੇ ਘਰੇ ਰੱਖਿਆ ਹੈ।
ਕਿਸੇ ਦੇ ਘਰੇ ਆ?
ਹਾਂਜੀ।
ਇਹ ਫਿਰ ਰੋਟੀ ਪਾਣੀ ਦਾ ਕਿਵੇਂ ਚੱਲ ਰਿਹਾ ਹੈ?
ਕੋਈ ਨਹੀਂ।
ਕੀ ਗਰੀਬ ਘਰਾਂ ਦੇ ਵਿੱਚੋਂ ਹੀ ਰੋਟੀ ਪਾਣੀ ਦਾ ਸਰਦਾ ਹੈ ਕਿ ਆਪ ਦਾ ਕਮਾਉਂਦੇ ਜੇ?
ਨਹੀਂ ਜੀ, ਕਮਾਉਣ ਵਾਲਾ ਹੀ ਨਹੀਂ ਜੀ ਮੇਰਾ ਬੰਦਾ ਤੇ।
ਠੀਕ ਹੈ। ਆਹ ਵੀਰ ਇਹ ਖੜਾ ਏ, ਮੱਤ ਬੁੱਧੀ ਏ। ਅਸੀਂ ਮੱਤ ਬੁੱਧੀ ਜਿਹੜੇ ਆ, ਉਹਨਾਂ ਦੀਆਂ ਕਈ ਸੰਸਥਾ ਤੇ ਕਈ ਮਦਦ ਕਰਦੇ ਨੇ। ਚਲੋ, ਅਸੀਂ ਵੀ ਜਿੰਨੀ ਸਾਡੇ ਤੋਂ ਹੋਵੇਗੀ, ਅਸੀਂ ਇਹਨਾਂ ਦੀ ਮਦਦ ਕਰਾਂਗੇ। ਅਸੀਂ ਅੱਜ ਪਹਿਲੇ ਦਿਨ ਇਹਨਾਂ ਨੂੰ ਮਿਲੇ ਆ, ਜੋ ਸਾਡੇ ਤੋਂ ਪੁੱਜ ਪਏਗੀ, ਪਰ ਅਸੀਂ ਸਰਕਾਰ ਨੂੰ ਕਵਾਂਗੇ, ਸਰਕਾਰ ਕਿੱਥੇ ਸੁੱਤੀ ਪਈ ਏ? ਬਾਕੀ ਮੈਂ ਤੁਹਾਡੀ ਇੱਥੋਂ ਦੇ ਪਿੰਡ ਦੇ ਵੀਰ ਜੀ ਹਰੀ ਨੇ, ਉਹਨਾਂ ਨਾਲ ਗੱਲ ਕਰਾਉਣਾ। ਵੀਰ ਜੀ, ਕੀ ਨਾਂ ਹੈ ਤੁਹਾਡਾ?
ਚਮਨ ਰਾਮ।
ਕਿੱਥੋਂ ਦੇ ਰਹਿਣ ਵਾਲੇ ਹੋ?
ਤੂਰ ਪਿੰਡ।
ਤੂਰ ਪਿੰਡ ਦੇ। ਇਹ ਕਹਾਣੀ ਇਹਨਾਂ ਦੀ ਛੇਤੀ ਥੋੜਾ ਜਿਹਾ ਉਸ ਹਿਸਾਬ ਨਾਲ ਸੁਣਾਇਓ ਵੀ ਕੀ ਕਹਾਣੀ ਹੈ, ਕਿਉਂ ਇਹਨਾਂ ਦਾ ਕਮਰਾ ਨਹੀਂ ਪੈ ਰਿਹਾ?
ਕਮਰੇ ਜੀ ਸਾਡੇ ਪਿੰਡ 11 ਘੱਲੇ ਸੀ ਉਹਨਾਂ। ਅੱਛਾ। ਤੇ ਕਮਰੇ ਸਾਰਿਆਂ ਨੂੰ ਆਂਹਦੇ ਢਾਹ ਦਿਓ ਤੇ ਬਾਅਦ ਤੁਹਾਡੇ ਪੈਸੇ ਪਵਾ ਦਿਓ। ਉਦੋਂ ਮੁੜ ਕੇ ਕੋਈ ਆਇਆ ਨਹੀਂ, ਕਿਸੇ ਨੇ ਸੁਣੀ ਨਹੀਂ ਗੱਲ।
ਇੱਥੋਂ ਦਾ ਕੋਈ ਸਾਈਂ ਖਸਮ ਹੈ ਨਹੀਂਗਾ?
ਨਹੀਂ, ਸਰਪੰਚ ਨੇ ਇੱਕ ਵਾਰ ਆਖਿਆ, ਉਦੋਂ ਮੁੜ ਕੇ ਸਭ ਚੁੱਪ ਹੋ ਗਏ ਨੇ। ਦੋ ਪਾਏ ਨੇ, ਜਿਹੜਾ ਕੋਈ ਰਿਸ਼ਵਤ ਦਿੰਦਾ ਉਹਦੇ ਪਾਏ। ਜਿਹੜਾ ਰਿਸ਼ਵਤ ਦੇਣ ਜੋਗਾ ਨਹੀਂ, ਉਹ ਕੀ ਪਾਏ?
ਉਰਾਂ ਆ ਜਾਓ ਨਾ, ਇੱਧਰ ਆ ਜਾਓ, ਇੱਧਰ ਆਣ ਕੇ ਬੋਲੋ, ਖੁੱਲ੍ਹ ਕੇ ਬੋਲੋ।
ਆ ਵੀ ਰਿਸ਼ਵਤ ਦੇਣ ਜੋਗੇ ਤੇ ਗਰੀਬ ਹੈ ਹੀ ਨਹੀਂ।
ਕਿੰਨੀ ਰਿਸ਼ਵਤ ਮੰਗਦੇ ਆ?
10-15 ਹਜ਼ਾਰ, 20 ਹਜ਼ਾਰ ਤੱਕ ਅੱਪੜ ਜਾਂਦੇ ਨੇ। ਹੁਣ 20 ਹਜ਼ਾਰ ਸਾਨੂੰ ਦਿਓ ਤੇ ਤੁਹਾਡੇ ਪਵਾ ਦੇਣੇ। ਇਹ ਤੇ ਤਾਂ
ਆਹ ਸੁਣ ਲਓ ਜੀ, ਔਨ ਕੈਮਰਾ, ਔਨ ਕੈਮਰਾ। ਅੱਗੇ ਵੀ ਤੁਹਾਨੂੰ ਬੀਬੀ ਜੀ ਨੇ ਦੂਜੇ ਵੀਡੀਓ 'ਚ ਵੀ ਦੱਸਿਆ ਏ। ਹੁਣ ਕੋਈ ਲੁਕ ਲਕਾ ਵਾਲੀ ਗੱਲ ਹੈ ਨਹੀਂਗੀ। ਜੇ ਕੋਈ ਭਲਕੇ ਸਫਾਈ ਦੇਣੀ ਚਾਹਵੇ, ਕਵੇ ਵੀ ਇਹ ਜੋਰਾ ਜਰਬੀ ਸੀ ਜਾਂ ਆਹ ਗੱਲ ਹੋਈ ਸੀ, ਇਹ ਇੱਥੇ ਅੰਨ੍ਹੀ ਪੀਵੇ ਕੁੱਤਾ ਚੱਟੇ, ਅੰਨ੍ਹੀ ਪੀ ਰਹੀ ਏ, ਕੁੱਤਾ ਚੱਟ ਰਿਹਾ ਏ। ਮੈਂ ਇੱਕ ਗੱਲ ਕਰਦਾ ਹੁੰਨਾ ਕਿ ਰਾਜਿਆਂ ਦੇ ਰਾਜ ਬੜੇ ਆਏ ਤੇ ਬੜੇ, ਇੱਕ ਪੈਰ ਰੱਖੋ ਤਾਂ ਵਜ਼ੀਰ ਦੇ ਸਿਰ ਤੇ ਤੇ ਦੂਜਾ ਰੱਖੋ ਤੇ ਰਾਜੇ ਦੇ ਸਿਰ ਤੇ ਆ। ਪਰ ਅੱਗੇ ਰਾਜੇ ਜਿਹੜੇ ਸਨ, ਉਹ ਕੁੱਤੇ ਦੇ ਗਲ 'ਚ ਕੈਂਠਾ ਪਾ ਕੇ ਤੇ ਫੇਰਦੇ ਸਨ ਵੀ ਮੇਰੇ ਰਾਜ ਦੇ ਵਿੱਚ ਕੋਈ ਸੱਤ ਹੈਗਾ ਏ ਜਾਂ ਸਾਹ ਹੈਗਾ ਏ। ਉਹ ਰਾਜ ਜਿਹੜਾ ਸੀ, ਉਹਨੂੰ ਰਾਜ ਨੂੰ ਅੱਜ ਤਾਂ ਯਾਦ ਕਰਦੇ, ਉਹ ਖਾਲਸਾ ਰਾਜ ਸੀ। ਜਿਨ੍ਹਾਂ ਨੂੰ ਲੋਕਾਂ ਨੂੰ ਨਹੀਂ ਪਤਾ, ਮੱਤ ਥੋੜ੍ਹੀ ਏ, ਉਹ ਖਾਲਿਸਤਾਨ ਨੂੰ ਸਮਝਦੇ ਕਿ ਖਾਲਿਸਤਾਨ ਕੀ ਰਾਜ ਏ, ਉਹ ਕੱਲੇ ਸਰਦਾਰ ਦਾ ਏ ਜਾਂ ਕੱਲੇ ਇੱਕ ਬੰਦੇ ਦਾ, ਉਹ ਨਹੀਂ। ਖਾਲਸਾ ਰਾਜ, ਖਾਲਸ ਰਾਜ, ਖਾਲਿਸਤਾਨ ਦਾ ਮਤਲਬ ਕਿ ਖਾਲੀ, ਕੱਲਾ ਇੱਕ ਦਾ ਰਾਜ, ਇੱਕ ਹੀ ਕਾਨੂੰਨ, ਇੱਕ ਹੀ ਸਾਰਾ ਕੁਛ। ਇੱਥੇ ਹੁਣ ਵੱਖਰੇ ਵੱਖਰੇ ਕਾਨੂੰਨ ਨੇ। ਇੱਥੇ ਕੁੱਤੇ ਦੇ ਗਲ 'ਚ ਕੈਂਠਾ ਪਾ ਕੇ ਨਹੀਂ ਫੇਰਿਆ ਜਾਂਦਾ, ਇੱਥੇ ਬੰਦਿਆਂ ਦੇ ਗਲ 'ਚ ਕੈਂਠੇ ਪਾ ਕੇ ਉਹਨਾਂ ਦੇ ਨਾਲ 10-10 ਬੰਦੇ ਦਿੱਤੇ ਜਾਂਦੇ ਆ, 15-15 ਕਮਾਂਡੋ ਦਿੱਤੇ ਜਾਂਦੇ ਕਿ ਇਹਨਾਂ ਦੀ ਰਾਖੀ ਕਰੋ, ਇਹਨਾਂ ਨੂੰ ਨਾ ਕੋਈ ਛੇੜੇ। ਕੈਂਠੇ ਨੂੰ ਤਾਂ ਕਿੰਨੇ ਛੇੜਨਾ ਹੈ, ਪਰ ਇਹਨਾਂ ਨੂੰ ਨਾ ਕੋਈ ਛੇੜੇ। ਮੈਂ ਬਾਹਲੀਆਂ ਗੱਲਾਂ ਨਾ ਕਰਾਂ, ਇਹ ਗੱਲਾਂ ਕਿਸੇ ਵੇਲੇ ਸਟੇਜ ਤੇ ਕੀਤੀਆਂ ਜਾਣਗੀਆਂ। ਹੁਣ ਮੈਂ ਬੇਨਤੀ ਕਰਾਂਗਾ, ਜੇ ਕੋਈ ਹੋਰ ਵੀ ਜਿਨ੍ਹਾਂ ਦੇ ਕਮਰੇ ਆਏ ਆ, ਕੋਈ ਵੀਰ ਹੈਗਾ ਏ, ਤਾਂ ਉਹ ਬੋਲ ਸਕਦਾ ਹੈ ਜਾਂ ਕੋਈ ਗੱਲ ਕਹਿਣੀ ਚਾਹੁੰਦੇ। ਬੀਬਾ ਜੀ, ਅੱਗੇ ਵੀ ਤੁਸਾਂ ਦੱਸਿਆ ਸੀ, ਇਹ ਰੀਅਲ ਹੈ, ਇਹਦੇ 'ਚ ਕੋਈ ਤੁਹਾਡੇ ਤੇ ਦਬਾਅ ਤਾਂ ਨਹੀਂ ਵੀ ਤੁਸੀਂ ਕਹਿ ਰਹੇ ਜੇ ਵੀ 10,000 ਰੁਪਇਆ ਰਿਸ਼ਵਤ ਮੰਗਦੇ ਸੀ?
ਮੰਗਦੇ ਨੇ 10,000, ਆਂਹਦੇ 10,000 ਰੁਪਇਆ ਦਿਓ, ਫਿਰ ਕਮਰੇ ਪਾਵਾਂਗੇ। ਗਰੀਬ ਕਿੱਥੋਂ ਦੇਣ 10,000?
ਆ ਵੀਰ ਜੀ।
ਇਹ ਜੀ ਆਉਂਦੇ ਸੀ ਜਿਹੜੇ ਮੋਹਤਬਰ ਸੀ, ਉਹ ਪੱਕਿਆਂ ਕੋਠਿਆਂ ਨੂੰ ਮਿੱਟੀ ਲਵਾ ਕੇ ਅੱਧੇ ਆਪ ਖਾ ਜਾਂਦੇ ਸੀ, ਅੱਧੇ ਉਹਨਾਂ ਨੂੰ ਦੇ ਦਿੰਦੇ ਸੀ।
ਸਹੀ ਗੱਲ।
ਚਲੋ ਨਾ ਕਿਸੇ ਜਿਹੜਾ ਵਿੱਚ ਕਮਰੇ ਤੋਂ ਬਿਨਾਂ ਬੈਠਾ ਹੈ, ਉਹਦਾ ਕਮਰਾ ਨਹੀਂ ਪਾਉਣਾ। ਅਗਾ ਪੱਕਿਆਂ ਕੋਠਿਆਂ ਨੂੰ ਮਿੱਟੀ ਲਵਾ ਕੇ ਅੱਧੇ ਆਪ ਖਾ ਗਿਆ, ਅੱਧੇ ਉਹ ਖਾ ਗਿਆ, ਉਹ ਵਿਚਾਰੇ ਕੱਚੇ ਦੇ ਕੱਚੇ ਬੈਠੇ ਰਹੇ ਥੱਲੇ।
ਯਾਨੀ ਕਿ ਜੇ ਗਿਣੀਏ ਤੇ ਕਾਗਜ਼ਾਂ 'ਚ ਢਿੱਡ ਭਰਿਆ ਹੋਇਆ, ਕਾਗਜ਼ਾਂ 'ਚ ਕੋਠੇ ਪੈ ਗਏ ਨੇ।
ਪੈ ਗਏ ਨੇ।
ਆਪਦਿਆਂ ਦੇ ਕਮਰੇ
ਆਪਦਿਆਂ ਦੇ ਤੇ ਕਾਗਜ਼ਾਂ 'ਚ ਕੋਠੇ ਪੈ ਗਏ ਆ, ਪਰ ਜਿਨ੍ਹਾਂ ਦੇ ਕੋਠੇ ਢਵਾਏ ਸਨ, ਉਹ ਨਹੀਂ ਪਏ।
ਉਹ ਨਹੀਂ ਪਏ।
ਜਿਨ੍ਹਾਂ 10,000 ਨਹੀਂ ਦਿੱਤਾ, ਉਹਨਾਂ ਦੇ ਨਹੀਂ ਪਏ, ਜਿਨ੍ਹਾਂ ਨੇ ਦੇ ਦਿੱਤੇ ਆ, ਉਹਨਾਂ ਦੇ ਪੈ ਗਏ।
ਕਮਰੇ ਦੁਬਾਰਾ ਦੁਬਾਰਾ ਪਾਏ ਗਏ ਨੇ ਪਹਿਲਾਂ ਵੀ, ਉਹਨਾਂ ਦੇ ਦੁਬਾਰਾ ਫੇਰ ਪਾ ਤੇ, ਉਹ ਆਪਦਿਆਂ ਦਾ ਸਵਾਰੀ ਜਾਂਦਾ ਤੇ ਜਿਹੜੇ ਸਾਡੇ ਵਰਗਾ ਗਰੀਬ ਉਹ ਵੇਂਹਦੇ।
ਉਹ ਜੀ ਜਿਹੜੇ ਕੱਚੇ ਕੋਠੇ ਪਾਉਣੇ ਸੀ, ਉਹਨਾਂ 'ਚ ਉਹਨਾਂ ਨੂੰ ਘੱਟ ਬਚਦੇ ਸੀ। ਪੱਕੇ ਕੋਠੇ ਵੀ ਰਿਪੇਅਰ ਕਰ ਲਓ, ਅੱਧੇ ਸਾਨੂੰ ਬਚ ਜਾਣਗੇ, ਅੱਧੇ ਤੁਹਾਨੂੰ ਬਚ ਜਾਣਗੇ।
ਉਹ ਰਿਪੇਅਰ ਦਾ ਤਾਂ ਪ੍ਰੋਸੈਸ ਵੱਖਰਾ ਹੁੰਦਾ ਹੈ। ਮੈਂ ਵੀ 5 ਸਾਲ ਸਰਪੰਚੀ ਕੀਤੀ ਹੈ। ਚਲੋ, ਅਸੀਂ ਇੰਨਾ ਕੁਝ ਕਹਿੰਦੇ ਹੋਏ ਖਿਮਾ ਦਾ ਜਾਚਕ ਆਂ, ਇਹਨਾਂ ਨੂੰ ਟਾਈਮ ਦਿਆਂਗੇ। ਅਸੀਂ ਡੀਸੀ ਸਾਹਿਬ ਨੂੰ ਬੇਨਤੀ ਕਰਾਂਗੇ ਆਪਦੇ ਰਾਹੀਂ ਤੇ ਮੀਡੀਆ ਰਾਹੀਂ। ਅਸੀਂ ਸੰਗਠਨ ਵੱਲੋਂ ਡੀਸੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਇਸ ਗੱਲ ਦੀ ਪੂਰੀ ਪੜਤਾਲ ਕਰਕੇ ਜਿਹੜਾ ਦੋਸ਼ੀ ਉਹਦੇ ਤੇ ਕਾਰਵਾਈ ਕੀਤੀ ਜਾਵੇ ਤੇ ਜਿਹੜਾ ਨਿਰਦੋਸ਼ ਹੈ ਉਹਨੂੰ ਕਿਹਾ ਨਾ ਜਾਵੇ ਕੁਝ ਵੀ, ਤੇ ਇਹਨਾਂ ਗਰੀਬਾਂ ਦੇ ਸਿਰ ਤੇ ਹੱਥ ਰੱਖੇ ਸਰਕਾਰ, ਇਹਨਾਂ ਦੇ ਕਮਰੇ ਪਾਵੇ। ਜੇਕਰ ਸੋਮ ਮੰਗਲਵਾਰ ਤੱਕ ਕੋਈ ਪ੍ਰਸ਼ਾਸਨ ਦਾ ਜੀ ਜਾਂ ਕਿਸੇ ਦੇ ਕੰਨ ਤੇ ਜੂੰ ਨਹੀਂ ਸਰਕਦੀ, ਤਾਂ ਸੋਮਵਾਰ ਜਾਂ ਮੰਗਲਵਾਰ ਅਸੀਂ ਛੁੱਟੀ ਦਾ ਦਿਨ ਵੇਖਾਂਗੇ ਕਿ ਛੁੱਟੀ ਨਾ ਹੋਵੇ। ਅਫਸਰ ਜਿੱਦਣ ਮਿਲਣਗੇ, ਅਸੀਂ ਇਹ ਸਾਰਿਆਂ ਜੀਆਂ ਨੂੰ ਸੱਦਾਂਗੇ ਉੱਥੇ, ਸਾਰੇ ਡੀਸੀ ਸਾਹਿਬ ਦੇ ਫਿਰ ਬੂਹੇ ਤੇ ਬਹਾਵਾਂਗੇ, ਫਿਰ ਪੁੱਛਾਂਗੇ ਵੀ ਕੀ ਇਹ ਤੇ ਕਿਉਂ ਇਹ ਕੰਮ ਹੋਇਆ ਹੈ। ਇੰਨਾ ਕੁਝ ਕਹਿੰਦਾ ਹੋਇਆ ਮੈਂ ਸੁਖਵਿੰਦਰ ਸਿੰਘ ਸਿੱਧੂ ਸਾਰੀ ਸੰਗਤ ਵੱਲੋਂ ਸਾਰਿਆਂ ਨੂੰ ਦੁਬਾਰਾ ਫਤਿਹ ਬੁਲਾਉਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।